ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਏ ਸੀ ਬਾਈ ਮੇਰੇ ਕੋਲੇ, ਠੇਕੇਦਾਰ ਬਾਈ ਸੁਖਪਾਲ ਸਿੰਘ ਅਲੀਸ਼ੇਰ, ਤੇ ਬਾਈ ਬਹੁਤ ਹੀ ਵਧੀਆ ਇਨਸਾਨ ਨੇ। ਬਾਈ ਦਾ ਵਿਦ ਮਟੀਰੀਅਲ ਕੰਮ ਚੱਲਦਾਗਾ, ਇੱਧਰ ਨਕੋਦਰ ਸਾਈਡ ਵੀ ਬਾਈ ਦਾ ਚੱਲਦਾ, ਹੋਰ ਵੀ ਬਾਈ ਦੇ ਕਈ ਕੰਮ ਚੱਲਦੇ ਹੈਗੇ। ਜੇ ਕਿਸੇ ਨੇ ਵੀ ਬਾਈ ਤੋਂ ਕੰਮ ਕਰਵਾਉਣਾਗਾ ਵਿਦ ਮਟੀਰੀਅਲ ਜਾਂ ਉੱਦਾਂ ਵੀ ਲੇਬਰ ਟਾਈਪ ਤੇ ਕਰਦੇ ਨੂੰ, ਤੇ ਬਾਈ ਦਾ ਮੈਂ ਨੰਬਰ ਪਾਉਂਗਾ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਇਹਨਾਂ ਤੋਂ ਜਿਹੜੀ ਵੀ ਤੁਸੀਂ ਜਾਣਕਾਰੀ ਲੈਣੀ ਆ ਰੇਟ ਦੇ ਮੁਤਾਬਕ, ਜਾਂ ਕੋਈ ਹੋਰ ਵੀ ਜਾਣਕਾਰੀ ਲੈਣੀ ਆ, ਜਾਂ ਕੋਈ ਉੱਦਾਂ ਜੇ ਤੁਸੀਂ ਕੋਠੀ ਦਾ ਨਕਸ਼ਾ ਬਣਵਾਉਣਾਗਾ ਤਾਂ ਬਾਈ ਜੀ ਦਾ ਬੇਟਾ ਕੰਮ ਕਰਦਾਗਾ ਨਕਸ਼ਿਆਂ ਦਾ, ਤੇ ਇਹਨਾਂ ਦਾ ਮੈਂ ਨੰਬਰ ਪਾਉਂਗਾ, ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਕਰ ਲਿਓ। ਤੇ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਾਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਇਹ ਮੇਰਾ ਛੋਟਾ ਭਰਾ ਹੈ ਜੀ। ਗੱਲ ਇਹ ਕੰਮ ਦੀ ਨਹੀਂ ਹੁੰਦੀ, ਗੱਲ ਇੱਕ ਪਿਆਰ ਦੀ ਹੁੰਦੀ, ਇੱਕ ਦਿਲਾਂ ਦੀ ਸਾਂਝ ਦੀ ਹੁੰਦੀ ਹੈ ਨਾ। ਸਾਰੇ ਦੋਸਤਾਂ ਦਾ ਇੰਨਾ ਪਿਆਰ ਹੈ ਵੀ ਸਾਡੇ ਨਾਲ ਅਸੀਂ ਇੱਕ ਦੂਜੇ ਤੋਂ ਦੂਰ ਦੂਰ, ਬਹੁਤ ਦੂਰ ਬੈਠੇ ਹਾਂ, ਪਰ ਫਿਰ ਵੀ ਅੱਜ ਅਸੀਂ ਬਹੁਤ ਦਿਲਾਂ ਦੇ ਨੇੜੇ ਬੈਠੇ ਹਾਂ। ਸਾਨੂੰ ਲੱਗਦਾ ਹੈ ਵੀ ਅਸੀਂ ਇਹ ਇੱਕ ਕਮਾਈ ਕੀਤੀ ਹੈ। ਤੇ ਕੰਮ ਦਾ ਚਲੋ ਜੀ ਕੰਮ।